ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਇਹ ਦਿਨ ਹੈਗਾ ਅੱਜ ਵੀਰਵਾਰ ਦਾ। ਆਪਾਂ ਜਾਣਾ ਅੱਜ ਮਿੱਟੀ ਕੱਢਣ ਭਾਈ ਬਹਿਲੋ ਦੀ ਮੇਲੇ ਤੇ। ਤੇ ਬਣਾਉਂਦੀ ਸੀਗੀ ਮੈਂ ਦੇਗ। ਇੱਕ ਆਪਾਂ ਦੇਗ ਲਿਜਾਣੀ ਹੁੰਦੀ ਹੈ ਤੇ ਇੱਕ ਬਾਬੇ ਦੀਆਂ ਮੰਨੀਆਂ ਸੱਤ। ਦੇਗ ਮੈਂ ਬਣਾ ਲਈ, ਆਟਾ ਗੁੰਨਿਆ ਪਿਆ ਮੇਰਾ, ਮੰਨੀਆਂ ਰਹਿ ਗਈਆਂ ਬਣਾਉਣ ਵਾਲੀਆਂ। ਖਾਣ ਵਾਸਤੇ ਰੋਟੀਆਂ ਲਾ ਲਈਆਂ ਪੰਜ ਸੱਤ ਬਸ। ਫਿਰ ਉਹ ਤੋਂ ਬਾਅਦ ਉੱਥੇ ਆਪਾਂ ਲੰਗਰ ਲੂੰਗਰ 'ਚ ਖਾ ਲਾਂਗੇ ਜਦੋਂ ਭੁੱਖ ਲੱਗੂ ਕੋਈ। ਲੰਗਰ ਬਹੁਤ ਹੁੰਦੇ ਨੇ ਇੱਥੇ, ਆਪਣੇ ਪਿੰਡੋਂ ਵੀ ਲੰਗਰ ਜਾਂਦਾ ਹੈ ਨਾ, ਸਾਡਾ ਪਿੰਡ ਲੰਗਰ ਲੈ ਕੇ ਜਾਂਦਾ ਕਿਉਂਕਿ ਅਸੀਂ ਵੀ ਭਾਈ ਬਹਿਲੋ ਨੂੰ ਮੰਨਦੇ ਆ ਨਾ, ਸਿੱਧੂਆਂ ਦਾ ਬਾਬਾ ਇਹ। ਲੰਗਰ ਗਿਆ ਸਾਡੇ ਪਿੰਡੋਂ ਵੀ, ਕੱਲ੍ਹ ਦਾ ਲੰਗਰ ਚੱਲਦਾ ਹੈ, ਤਿੰਨ ਦਿਨ ਚੱਲੂਗਾ। ਇੱਥੇ ਆਪਣੇ ਪਿੰਡ ਵਾਲੇ 'ਚ ਅੱਜ ਜਲੇਬੀਆਂ ਦਾ ਹੋਊਗਾ, ਕੱਲ੍ਹ ਪਕੌੜਿਆਂ ਦਾ ਸੀਗਾ ਆਪਣੇ ਪਿੰਡ ਵਾਲਿਆਂ ਦਾ। ਦੇਗ ਆਪਣੀ ਬਣ ਗਈ, ਹੁਣ ਮੈਂ ਬਣਾਉਂਗੀ ਮੰਨੀਆਂ। ਠੰਡੀ ਹੋ ਕੇ ਇਹਨੂੰ ਕੱਢ ਲਾਂਗੇ ਆਪਾਂ। ਇਹ ਜੋਤਾਂ ਵਾਲਾ ਘਿਓ ਵੀ ਪਾ ਲਿਆ ਮੈਂ। ਬਾਬੇ ਦਾ ਸਮਾਨ ਤਿਆਰ ਕਰਕੇ ਰੱਖ ਲਾਂਗੇ ਸਾਰਾ, ਫੇਰ ਤਿਆਰ ਹੋਵਾਂਗੇ। ਚਲੋ ਜੀ, ਫੇਰ ਮਿਲਾਂਗੇ ਹੁਣ। ਇੱਥੇ ਆਪਾਂ ਬਾਬੇ ਦਾ ਸਮਾਨ ਸਾਰਾ ਤਿਆਰ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਤਿਆਰ ਹੋ ਗਏ ਸੀ। ਇਹ ਆ ਗਏ ਸਾਡੇ ਰਿਸ਼ਤੇਦਾਰ, ਨਣਦਾਂ ਆਈਆਂ ਸੀਗੀਆਂ ਮੇਰੀਆਂ। ਇਹ ਛੋਟੀ ਹੈਗੀ ਅਤੇ ਇਹ ਵੱਡੀ ਦੀ ਕੁੜੀ ਹੈਗੀ, ਉਹ ਪਿਛਲੀ ਵੱਡੀ ਹੈਗੀ। ਅਤੇ ਨਾਲ ਜਵਾਕ ਆਏ ਸੀਗੇ, ਬਸ ਇਹਨਾਂ ਦੀ ਵੇਟ ਕਰਦੇ ਸੀਗੇ ਅਸੀਂ, ਇਹਨਾਂ ਨੇ ਆਉਣਾ ਸੀਗਾ। ਅਤੇ ਫਿਰ ਇਸ ਇਸ ਤੋਂ ਬਾਅਦ ਆਪਾਂ ਚੱਲਾਂਗੇ ਮੇਲੇ 'ਚ। ਇਹਨਾਂ ਦੀ ਵੇਟ ਕਰਦੇ ਕਰਦੇ ਬਸ ਸਾਢੇ ਕੁ ਨੌ ਹੋ ਗਏ ਸੀਗੇ ਸਾਨੂੰ। ਪਹਿਲਾਂ ਤਾਂ ਐਂ ਸੀਗਾ ਵੀ ਅੱਠ ਕੁ ਵਜੇ ਵਗ ਜਾਂਗੇ ਆਪਾਂ, ਫਿਰ ਸ਼ੀਟ 'ਚ ਮੱਥਾ ਟੇਕ ਜਾਂਦਾ ਗਾ ਠੰਡੇ ਠੰਡੇ, ਵੀ ਗਰਮੀ ਬਹੁਤ ਹੈਗੀ। ਫਿਰ ਵੀ ਸਾਨੂੰ ਸਾਢੇ ਨੌ ਦਸ ਵੱਜ ਹੀ ਗਏ ਸੀਗੇ ਘਰੋਂ ਚੱਲਣ ਨੂੰ। ਇੱਥੇ ਆਪਾਂ ਤੁਰ ਪਏ ਸੀਗੇ। ਅਸੀਂ ਬਹਿ ਗਏ ਸੀਗੇ ਇਸ ਗੱਡੀ 'ਚ, ਇੱਕ ਗੱਡੀ ਸਾਡੇ ਪਿੱਛੇ ਸੀਗੀ, ਦੋ ਗੱਡੀਆਂ 'ਚ ਗਏ ਸੀਗੇ ਅਸੀਂ। ਆਪਣੇ ਪਿੰਡ ਤੋਂ ਤਾਂ ਬਸ ਪੰਜ ਸੱਤ ਕੁ ਮਿੰਟਾਂ ਦਾ ਹੀ ਰਾਹ ਹੈਗਾ ਫਫੜਿਆਂ ਦਾ, ਸੱਤ ਕੁ ਮਿੰਟਾਂ ਦੀ ਵਾਟ ਹੈਗੀ ਗੱਡੀ ਦੀ। ਸਿੰਗਲ ਸੜਕ ਜਾਂਦੀ ਹੈਗੀ, ਚੜ੍ਹ ਗਏ ਸੀਗੇ ਆਪਾਂ ਸੜਕ 'ਤੇ ਫਫੜਿਆਂ ਵਾਲੀ 'ਤੇ।
ਬਹੁਤ ਜਾ ਰਹੀਆਂ ਸੀਗੀਆਂ, ਰਾਹ 'ਚ ਵੀ ਸਾਨੂੰ ਮਿਲੀਆਂ ਟਰਾਲੀਆਂ, ਗੱਡੀਆਂ। ਪਹਿਲਾਂ ਤਾਂ ਅਸੀਂ ਟਰਾਲੀ 'ਚ ਜਾਂਦੇ ਹੁੰਦੇ ਸੀਗੇ, ਸਾਰੇ ਘਰ ਇਕੱਠੇ ਹੋ ਕੇ ਇੱਕ ਟਰਾਲੀ 'ਚ ਛੇ ਸੱਤ ਸੱਤ ਘਰ ਆਂਗੇ ਅਸੀਂ ਆਪਦੇ ਆਪਦੇ। ਬਸ ਹੁਣ ਕੋਈ ਗੱਡੀ 'ਤੇ ਵਗ ਜਾਂਦਾ, ਕੋਈ ਮੋਟਰਸਾਈਕਲ 'ਤੇ, ਅੱਡੋ ਅੱਡ ਮੱਥਾ ਟੇਕ ਕੇ ਆਉਂਦੇ ਨੇਗੇ। ਇਹ ਗੱਡੀ ਇੱਕ ਆਪਣੀ ਪਿੱਛੇ ਆ ਰਹੀ ਸੀਗੀ। ਹੁਣ ਸਾਰੇ ਅੱਡੋ ਅੱਡ ਵਗ ਜਾਂਦੇ ਨੇ। ਹਰੇਕ ਨੂੰ ਐਂ ਹੁੰਦਾ ਵੀ ਸੁਨੇਹਾ ਮੱਥਾ ਟੇਕ ਕੇ ਆਈਏ, ਵੀ ਜਦੋਂ ਇਕੱਠੇ ਹੁੰਦੇ ਆ ਫਿਰ ਇਕੱਠੇ ਹੁੰਦੇ ਟਾਈਮ ਲਾ ਦਿੰਦੇ ਨੇਗੇ। ਬਾਕੀ ਬੰਦਿਆਂ ਨੂੰ ਐਂ ਹੁੰਦਾ ਵੀ ਬੁੜੀਆਂ ਨੂੰ ਮੱਥਾ ਟਿਕਾ ਕੇ ਮਿੱਟੀ ਕੱਢ ਕਢਾ ਕੇ ਘਰੇ ਛੱਡ ਜਾਈਏ, ਫਿਰ ਮੇਲਾ ਦੇਖਾਂਗੇ। ਬਸ ਹੁਣ ਸਾਰੇ ਅੱਡੋ ਅੱਡੀ ਵਗ ਜਾਂਦੇ ਹੈਗੇ। ਉਦੋਂ ਵਧੀਆ ਵੀ ਲੱਗਦਾ ਹੁੰਦਾ ਸੀਗਾ ਜਦੋਂ ਟਰਾਲੀ 'ਚ ਸਾਰੇ ਇਕੱਠੇ ਜਾਂਦੇ। ਉਦੋਂ ਰੋਟੀ ਵੀ ਲੈ ਕੇ ਜਾਂਦੇ ਹੁੰਦੇ ਸੀ ਅਸੀਂ, ਉਦੋਂ ਲੰਗਰ ਨਹੀਂ ਲੱਗਦੇ ਹੁੰਦੇ ਸੀ ਇੱਦੋਂ ਛੇ ਸੱਤ ਸਾਲ ਪਹਿਲਾਂ। ਹੁਣ ਤਾਂ ਛੇ ਸੱਤ ਸਾਲਾਂ 'ਚ ਤਾਂ ਲੰਗਰ ਲੱਗਣ ਲੱਗ ਗਏ। ਘਰੇ ਰੋਟੀ ਨਹੀਂ ਸੀ ਖਾਂਦੇ, ਮਿੱਟੀ ਕੱਢ ਕੇ ਫਿਰ।
ਝੂਲਾ ਸੋਹਣਾ ਲੱਗੂ ਮੇਰੇ ਤਾਂ ਕਰ ਲਈ। ਸ਼ੁਭ ਨੂੰ ਲੈ ਕੇ ਜਾਵਾਂਗੇ ਲੱਕੜ ਦਾ, ਉਹ ਗੱਡੀ ਤਾਂ ਹੈਗੀ ਉਹਦੇ ਕੋਲ।
ਓ ਮਾਈ, ਮੈਂ ਇੱਥੇ ਬੈਠੀ ਕਿਵੇਂ ਨਿਗਾਹ ਰੱਖ ਲੂੰ? ਮੈਂ ਮੈਨੂੰ ਪੈਸੇ ਦੇ ਦੇ ਮੱਥਾ ਟੇਕਣ ਨੂੰ।
ਐ ਹੁਣ ਤਾਂ ਠੀਕ ਆ ਨਾ, ਕਦੇ ਕਦੇ ਤਾਂ ਛੋਟੀਆਂ ਲੱਗ ਜਾਂਦੀਆਂ ਹੁੰਦੀਆਂ ਇੱਥੇ ਨਾ।
ਉੱਥੇ ਪਤਾ ਹੋਣਾ ਇਹਨਾਂ ਨੂੰ।
ਇਹ ਅੰਗੀਠਾ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਇੱਥੇ ਆਪਾਂ ਚੜਾਈਆਂ ਮੰਨੀਆਂ ਤੇ ਜੋਤ 'ਚ ਘਿਓ ਪਾਇਆ। ਇੱਥੇ ਬਾਬਾ ਭਾਈ ਬਹਿਲੋ ਦੀਆਂ ਮੰਨੀਆਂ ਚੜ੍ਹਦੀਆਂ ਹੁੰਦੀਆਂ ਨੇ, ਸੱਤ ਮੰਨੀਆਂ ਬਣਾ ਕੇ ਲੈ ਕੇ ਜਾਂਦੇ ਹੁੰਦੇ ਆ।
ਅਤੇ ਵਧੀਆ ਛੀੜ ਸੀਗੀ ਸਾਡੇ ਜਦੋਂ ਅਸੀਂ ਮੱਥਾ ਟੇਕਿਆ, ਬੜਾ ਧੱਕਾ ਜਿਹਾ ਨਹੀਂ ਪਿਆ। ਕਦੇ ਕਦੇ ਤਾਂ ਨਾ ਬਹੁਤ ਭੀੜ ਹੋ ਜਾਂਦੀ ਹੈ ਜੇ ਥੋੜ੍ਹਾ ਜਿਹਾ ਲੇਟ ਹੋ ਜਾਈਏ। ਵਧੀਆ ਮੱਥਾ ਟੇਕਿਆ ਸੀਗਾ। ਅਤੇ ਇਸ ਤੋਂ ਬਾਅਦ ਅਸੀਂ ਜਾਂਦੇ ਸੀਗੇ ਤਲਾਅ ਕੰਨੀ, ਅੱਧੇ ਕੁ ਤਲਾਅ ਕੰਨੀ ਤੁਰ ਪਏ। ਪਹਿਲਾਂ ਅਸੀਂ ਮਿੱਟੀ ਕੱਢਦੇ ਹੁੰਦੇ ਹਾਂ, ਵਾਪਸ ਆ ਕੇ ਫਿਰ ਅਸੀਂ, ਇਹ ਜਵਾਕਾਂ ਨੂੰ ਪਤਾ ਨਹੀਂ ਸੀ, ਫਿਰ ਅਸੀਂ ਮਿੱਟੀ ਕੱਢ ਕੇ ਆਏ ਪਹਿਲਾਂ। ਉੱਧਰ ਆਪਣੀ ਗਿੱਲੀ ਸੁੱਕੀ ਮਿੱਟੀ ਨਿਕਲਦੀ ਹੈ, ਨਾਲੇ ਗਿੱਲੀ ਮਿੱਟੀ ਨਿਕਲਦੀ ਹੈਗੀ। ਇੱਥੇ ਆਪਣੀ ਸੁੱਕੀ ਮਿੱਟੀ ਨਿਕਲੂਗੀ। ਅਤੇ ਇਹ ਤਾਂ ਵੀ ਕੁੜੀਆਂ ਵੀ ਕੱਢ ਸਕਦੀਆਂ ਨੇ, ਆਪਣੇ ਕੁੜੀਆਂ ਵੀ ਕੱਢ ਲੈਂਦੀਆਂ ਨੇਗੀਆਂ, ਵਿਆਹੀਆਂ ਵੀ ਅਤੇ ਕੁਮਾਰੀਆਂ ਵੀ। ਗਿੱਲੀ ਮਿੱਟੀ ਨਹੀਂ ਕੱਢ ਸਕਦੀਆਂ ਹੈਗੀਆਂ ਕੁੜੀਆਂ। ਇਹ ਸਾਰੇ ਸਾਡੇ ਪਿੰਡ ਦੇ ਹੀ ਸੀਗੇ ਜਿਹੜੇ ਸਾਡੇ ਕੋਲ ਮਿੱਟੀ ਕੱਢੀ ਜਾਂਦੇ ਸੀ।
ਮੇਰੀ ਮਾਂ ਸਿਰ ਤੇ ਚੁੰਨੀ ਨਹੀਂ
ਰੁਮਾਲ ਤਾਂ ਘਰੇ ਛੱਡਿਆ ਹੀ ਉਹਨਾਂ ਨੇ।
ਮੇਰੀ ਲੈ ਲੈ।
ਭੱਜ ਗਈ ਜਮਾਂ ਮੈਂ ਤਾਂ।
ਉਹ ਵੀ ਨਿਕਲਣੀ ਹੁਣ ਪਰ। ਟੈਨਸ਼ਨ ਨਾ ਲੈਣੀ।
ਵਿੱਚ ਹੀ ਡਿੱਗੇਗੀ ਟੇਢੀ।
ਕਿਹੜਾ?
ਆਹ ਨਹੀਂ
ਗਿੱਲੀ ਮਿੱਟੀ ਨਹੀਂ ਕੱਢਣੀ ਹੁੰਦੀ ਨਾ ਅਸੀਂ।
ਲੈ ਫੜੀ ਇੱਕ ਜਾਣਾ।
ਜੂਮ। ਇਹ ਵੀ ਨਹੀਂ ਪਛਾਣਦੇ ਹੁਣ ਤਾਂ।
ਇਹਨਾਂ ਦੀ ਤਾਂ ਅੱਜ ਕੱਟੀ।
ਆ ਨਹੀਂ ਮੰਮੀ ਮੈਨੂੰ।
ਸਿਕਸ ਵੀ ਆ ਗਏ, ਫਿਰ ਵੀ ਲੱਗ ਜੂ।
ਪਾਸ ਹੋ ਜਾਵੇ, ਦਸਵੀਂ ਨੂੰ ਆ ਜਾਂਗੇ, ਵਧੀਆ ਰਿਜ਼ਲਟ।
ਇਹਦੀ ਸਹੇਲੀ ਦਾ ਕੱਲ ਨੂੰ ਉਹ ਹੈ ਪੇਪਰ ਪੀਟੀ ਦਾ। ਉਹ ਕਹਿੰਦੀ ਸੀ, ਕਹਿੰਦੀ ਮੈਂ ਪਾਸ।
ਉੱਥੇ ਕਰਦੇ ਚੰਡੀਗੜ੍ਹ।
ਅਸੀਂ ਰੇਲੂ।
ਮੱਥਾ ਟੇਕ ਕੇ ਤਲਾਅ 'ਚ ਹੱਥ ਪੈਰ ਧੋਣ ਤੋਂ ਬਾਅਦ ਅਸੀਂ ਗਏ ਲੰਗਰ 'ਚ, ਪਕੌੜੇ ਛਕ ਕੇ, ਚਾਹ ਪੀ ਕੇ ਫਿਰ ਅਸੀਂ ਆ ਗਏ ਸੀਗੇ ਝੂਲਿਆਂ ਬੰਨੀ। ਬੱਚਿਆਂ ਨੇ ਝੂਟੇ ਲੈਣੇ ਸੀਗੇ, ਫਿਰ ਸਾਡਾ ਵੀ ਜੀਅ ਕਰਿਆ ਆ, ਅਸੀਂ ਇੱਥੇ ਰੇਲ ਗੱਡੀ 'ਚ ਝੂਟਾ ਲੈਤਾ। ਪਹਿਲਾਂ ਤਾਂ ਸਾਨੂੰ ਐਂ ਲੱਗਿਆ ਵੀ ਅਗਲਾ ਕੀ ਕਹੂਗਾ ਵੀ ਜਵਾਕਾਂ ਵਾਂਗੂ ਝੂਟੇ ਲੈਂਦੀਆਂ ਨੇ, ਪਰ ਬਹੁਤ ਲਈ ਜਾਂਦੀਆਂ ਸੀਗੀਆਂ ਝੂਟੇ ਬੁੜੀਆਂ। ਅਤੇ ਅਸੀਂ ਝੂਟਾ ਲੈ ਲਿਆ। ਇਸ ਤੋਂ ਬਾਅਦ ਹਰਮਨ ਹੋਰੀਆਂ ਲੈਂਦੀਆਂ ਸੀਗੀਆਂ ਕਿਸ਼ਤੀ 'ਚ। ਕਿਸ਼ਤੀ 'ਚ ਟਿਕਟ ਕਰਾ ਲਈ ਸੀ ਉਹਨਾਂ ਨੇ, ਹਜੇ ਵਾਰੀ ਨਹੀਂ ਆਈ ਸੀ, ਖੜ੍ਹੀਆਂ ਸੀਗੀਆਂ ਉਹ। ਅਤੇ ਇੱਧਰ ਚੰਡੋਲ 'ਚ ਬੈਠੇ ਨੇ ਜੋਤ ਹੋਰੇ, ਅਸੀਂ ਦੇਖੀ ਜਾਂਦੀਆਂ ਸੀਗੀਆਂ ਉਹਨਾਂ ਨੂੰ। ਇਹ ਅਸੀਂ ਸਾਰਿਆਂ ਨੇ ਝੂਟਾ ਲੈਤਾ। ਇੱਥੇ ਬਹਿ ਗਈਆਂ ਹਰਮਨ ਹੋਰੀਆਂ ਚੰਡੋਲ 'ਚ, ਇੱਥੇ ਸੌਰੀ ਕਿਸ਼ਤੀ 'ਚ। ਇਹ 'ਚ ਵੱਧ ਡਰ ਲੱਗਦਾ ਸੀਗਾ ਰੇਲ ਗੱਡੀ ਜੀ ਨਾਲੋਂ। ਜਿਹੜੇ ਉਹ ਜਮਾਂ ਉੱਪਰ ਬੈਠੇ ਨੇ ਸਿਰੇ 'ਤੇ, ਉਹਦੇ ਕਿਸ਼ਤੀ ਦੇ ਮੂੰਹ ਜਿਹੇ ਕੰਨੀ ਜਾਂ ਪੂਛ ਜਿਹੀ ਕੰਨੀ, ਉੱਧਰੋਂ ਉਹਨੂੰ ਵੱਧ ਡਰ ਲੱਗਦਾ, ਜਮਾਂ ਪੁੱਠਾ ਹੋ ਜਾਂਦਾ ਉਹ ਤਾਂ। ਇਸ ਤੋਂ ਬਾਅਦ ਆ ਗਏ ਅਸੀਂ ਦੀਵਾਨ ਹਾਲ 'ਚ। ਗਰਮੀ ਬਾਹਲੀ ਸੀਗੀ, ਇੱਥੇ ਆਰਾਮ ਕਰਿਆ ਅਤੇ ਆਰਾਮ ਕਰਨ ਤੋਂ ਬਾਅਦ ਅਸੀਂ ਫਿਰ ਬਾਜ਼ਾਰ ਕੰਨੀ ਗਏ। ਬਾਜ਼ਾਰ 'ਚ ਮੁੜਦੇ ਮੁੜਦੇ ਬਸ ਵੀ ਆਪਾਂ ਜਦੋਂ ਆਪਣੀ ਗੱਡੀਆਂ ਕੰਨੀ ਜਾਵਾਂਗੇ, ਉਦੋਂ ਆਪਾਂ ਸਾਰਾ ਬਾਜ਼ਾਰ ਦੇਖ ਲਾਂਗੇ। ਅਸੀਂ ਇੱਥੇ ਆਰਾਮ ਕਰਨ ਲੱਗ ਗਏ ਸੀਗੇ ਘੰਟਾ ਕੁ। ਅਸੀਂ ਇੱਥੇ ਕੋਈ ਦੀਵਾਨ ਦੀਵਾਨ ਹਾਲ 'ਚ ਇੱਕ ਘੰਟਾ ਆਰਾਮ ਕਰਨ ਤੋਂ ਬਾਅਦ ਫਿਰ ਅਸੀਂ ਆ ਗਏ ਸੀਗੇ ਬਾਜ਼ਾਰ ਕੰਨੀ। ਬਸ ਬਾਜ਼ਾਰ ਦੇਖਦੇ ਦੇਖਦੇ ਅਸੀਂ ਆਪਦੀ ਗੱਡੀਆਂ ਕੋਲੇ ਆ ਗਏ ਸੀਗੇ। ਤਿੰਨ ਵੱਜ ਗਏ ਸੀਗੇ ਸਾਨੂੰ ਘਰੇ ਆਉਂਦਿਆਂ ਨੂੰ। ਅਤੇ ਬਸ ਜਿਹੜਾ ਕੁਛ ਬੱਚਿਆਂ ਨੇ ਲੈਣਾ ਸੀਗਾ, ਆਪਾਂ ਤਾਂ ਕੀ ਲੈਣਾ ਹੁੰਦਾ, ਜਵਾਕ ਤਾਂ ਲੈਂਦੇ ਹੀ ਨੇ, ਫਿਰ ਵੀ ਜਿਹੜਾ ਕੁਛ ਲੈਣਾ ਸੀ ਇਹਨਾਂ ਨੇ ਲੈ ਲਿਆ ਸੀਗਾ। ਅਤੇ ਜੇ ਤੁਹਾਨੂੰ ਮੇਲਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।